ਹਾਂਜੀ, ਹਾਂਜੀ।
ਘੁਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਨਾ ਇਸ ਟਾਈਮ ਸਵਾਂ ਦੇ ਕੰਢੇ ਖੜੇ ਆਂ, ਜਿਹੜਾ ਹਰਸੇ ਬੇਲੇ ਨੂੰ ਰੋਡ ਆਉਂਦਾ ਪੱਤੀ ਦੁਲਚੀ ਤੋਂ, ਉੱਥੇ ਖੜੇ ਆਂ। ਅੱਜ ਦਾ ਜਿਹੜਾ ਮੈਟਰ ਸੀਗਾ, ਕੱਲ ਪਰਸੋਂ ਇਹਨਾਂ ਰਾਤ ਨੂੰ ਮਸ਼ੀਨਾਂ ਫੜੀਆਂ ਇੱਥੇ, ਇਹਦੇ ਮੈਟਰ 'ਚ ਇਕੱਠੇ ਹੋਏ ਸੀ। ਕੱਲ ਨਾ ਕੁਝ ਗੁੰਡੇ ਬੰਦੇ ਆ ਕੇ ਰਾਤ ਨੂੰ ਇੱਥੇ ਲਲਕਾਰੇ ਮਾਰੇ ਔਰ ਇਹ 3 ਵਜੇ ਦੇ ਬੰਦੇ ਖਪ ਰਹੇ ਸੀਗੇ। ਇਹ ਬੰਦੇ ਇਹ 3 ਵਜੇ ਦੇ ਆਏ ਵੀ ਸੀ, police ਵਾਲੇ ਜਾਂ ਹੋਰ ਮਾਈਨਿੰਗ ਅਫਸਰ ਆਏ ਵੀ ਸੀਗੇ, ਦੇਖਦੇ ਸੀਗੇ। ਰਾਤ ਨੂੰ ਲਲਕਾਰੇ ਵੀ ਮਾਰੇ ਔਰ ਉਹਨੇ ਕਿਹਾ ਸੀ ਜ਼ੋਰ ਨਾਲ ਮਸ਼ੀਨਾਂ ਲਾਣੀਆਂ। ਬਾਈ, ਗੱਲ ਐਦਾਂ ਹੈ ਵੀ ਮੈਂ ਤੁਹਾਨੂੰ ਅੱਜ ਆਨਲਾਈਨ ਹੋ ਕੇ ਕਹਿ ਰਿਹਾ ਵੀ ਅਸੀਂ ਇੰਨੇ ਬੰਦੇ ਖੜੇ ਆ, ਅਸੀਂ ਬੱਚੇ ਵੀ ਲਿਆਣੇ, ਅਸੀਂ ਆਪਣੇ ਛੋਟੇ, ਅਸੀਂ ਮਰੇ ਵੀ ਤਾਂ ਹੈਗੇ ਹੀ ਆ। ਜੇ ਸਰਕਾਰ ਸੁਣਦੀ ਹੈ ਗੱਲ, ਤਾਂ ਇਹ ਗੱਲ ਹੈਗੀ ਵੀ ਜੇ ਇਹ ਗੁੰਡਾ ਰਾਜ ਹੀ ਫੈਲਾਣਾ ਹੈ ਤਾਂ ਆਪਾਂ ਇਕੱਠੇ ਹੋ ਕੇ ਆ ਜਾਂਗੇ, ਸਾਨੂੰ ਇੱਕ ਦਿਨੇ ਮਾਰ ਦਿਓ, ਕੱਲੇ ਕੱਲੇ ਮਾਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਬਾਕੀ ਇਹ ਹੈ ਵੀ ਮਾਈਨਿੰਗ ਤਾਂ ਨਹੀਂ ਹੋਣ ਦੇਣੀ ਤੇ ਨਹੀਂ ਹੋਣ ਦੇਣੀ। ਜੇ ਆਪਾਂ ਮਤਾ ਪਾਤਾ ਹਰਸੇ ਬੇਲੇ ਦੇ ਵਿੱਚ ਤੇ ਪੱਤੀ ਦੁਲਚੀ ਮਾਈਨਿੰਗ ਨਹੀਂ ਹੋਣੀ ਤੇ ਨਹੀਂ ਹੋਣੀ। ਤੇ ਬਾਕੀ ਮੈਂ ਮੰਤਰੀ ਸਾਹਿਬ ਨੂੰ ਵੀ ਕਹਿਣਾ, ਬਾਈ ਸਾਹਿਬ, ਵੀ ਜਦੋਂ ਆਪਾਂ ਇੱਥੇ ਆਉਂਦੇ ਸੀਗੇ ਨਾ ਤੇ ਅਸੀਂ ਧਰਨੇ 'ਚ ਬਹਿੰਦੇ ਸੀਗੇ, ਮੈਂ ਸਰੂਪ ਸਿੰਘ ਦਾ ਬੇਟਾ ਹਾਂ, ਇਲਾਕਾ ਸੰਘਰਸ਼ੀ ਦਾ ਪ੍ਰਧਾਨ ਹੁੰਦਾ ਸੀਗਾ ਉਹ, ਵੀ ਮੈਂ ਕਹਿੰਦਾ ਵੀ ਸੱਚੇ ਪਾਤਸ਼ਾਹ ਤੁਸੀਂ, ਆਪਾਂ ਜਿਹੜਾ ਬੰਦਾ ਮਾਈਨਿੰਗ ਕਰਦਾ ਜਾਣਾ ਉਹਨੇ ਵੀ ਹੈਗਾ, ਕੋਈ ਬੰਦਾ ਵੀ ਘਰ ਦੀ ਲੱਕੜੀ ਨਾਲ ਕਿਸੇ ਨੂੰ ਫੂਕਦਾ ਨਹੀਂ ਹੈਗਾ, ਮਰਨਾ ਆਪਾਂ ਸਾਰਿਆਂ ਨੇ। ਜੇ ਕੁਦਰਤੀ ਸਰੂਪ ਖਤਮ ਕਰਕੇ ਵੀ ਮਰਨਾ ਨਾ, ਮਰਨਾ ਹੈਗਾ ਹੀ ਹੈ। ਨਾ ਇਹ ਕੰਮ ਕਰੋ, ਨਾ ਕਰੋ। ਔਰ ਇਹਨਾਂ ਸਰਕਾਰਾਂ ਨੂੰ ਵੀ ਕਹਿਣਾ ਵੀ ਆਪਾਂ ਵੀ ਤੁਸੀਂ ਮਰਨਾ, ਬੜੇ ਬੜੇ ਮੰਤਰੀ ਆਏ 1947 ਤੱਕ ਛੱਡੋ ਗੱਲ ਭਈ 1947 'ਚ ਦੇਸ਼ ਆਜ਼ਾਦ ਹੋਇਆ ਤਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਤਾਂ ਉਹ ਤੇ ਪਹਿਲਾਂ ਕੋਈ ਜਹਾਨ ਖਾਨ ਜਾਂ ਫਲਾਨਾ ਧਮਕੜਾ ਆਇਆ, ਉਹਨੇ ਵੀ ਮੰਤਰੀ ਰੱਖੇ ਸੀ, ਉਹਨੇ ਵੀ ਚੱਲ ਜਾਣਾ। ਪਰ ਮੇਰੇ ਵੀਰੋ, ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਬਚਾ ਲਓ, ਨਹੀਂ ਤਾਂ ਅਸੀਂ ਆਹ ਬੰਦੇ ਤਾਂ ਮਰੇ ਵੀ ਹੀ ਆਪਾਂ। ਸਾਨੂੰ ਕੋਈ ਇਦਾਂ ਦੀ ਦਿੱਕਤ ਨਹੀਂ, ਅਸੀਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਨੇ ਘੱਟ ਨਹੀਂ ਕੀਤੀ ਇੱਥੇ, ਹਰਸੇ ਵੇਲੇ 'ਚ ਕਿਸੇ ਨੇ ਘੱਟ ਨਹੀਂ ਕੀਤੀ। ਜਦੋਂ ਦਾ 2015 ਦੇ ਵਿੱਚ ਇਹ ਕੋਹੜ ਸਾਨੂੰ ਸ਼ੁਰੂ ਹੋਇਆ ਨਾ, 2015 ਦੇ ਵਿੱਚ ਅਕਾਲੀ ਸਰਕਾਰ ਸੀ, ਉਦੋਂ ਲੱਗਾ ਹੁਣ ਤੱਕ ਚੱਲਦਾ ਇਹ। ਕੋਈ ਬੰਦਾ ਗੁੱਸਾ ਕਰੇ ਯਾਰ, ਮੈਨੂੰ ਕਹਿੰਦਾ, ਮੈਂ ਹੁਣ ਨਹੀਂ ਕਹਿੰਦਾ, ਅਕਾਲੀ ਕਾਂਗਰਸ ਇਹ ਲਿਆਂਦੇ ਸੀ, ਇਹ ਵੀ ਹੋਰ ਆਣਗੇ ਉਹ ਵੀ, ਪਰ ਯਾਰ ਸਾਨੂੰ ਬਚਾ ਲਓ, ਮੈਂ ਹੱਥ ਜੋੜ ਕੇ ਬੇਨਤੀ ਕਰਦਾ। ਬਾਕੀ ਇਹਨਾਂ ਨੂੰ ਵੀ ਪੁੱਛ ਲਓ, ਆ ਦੇਖੋ ਕਿੱਦਾਂ ਦਾ ਹਾਲਾਤ ਬਣੇ ਵੇ ਇਸ ਟਾਈਮ। ਇਸ ਜਗ੍ਹਾ ਤੇ ਰਾਤ ਨੂੰ ਠੰਡ ਦੇ ਵਿੱਚ ਖੜਨਾ, ਰਾਤ ਨੂੰ ਕਿਸੇ ਲਲਕਾਰੇ ਸੁਣਨੇ, ਕਿਸੇ ਦੀਆਂ ਮਸ਼ੀਨਾਂ ਦੇ ਬੜਕਾਂ ਸੁਣਨੀਆਂ, ਕਿੱਦਾਂ ਯਾਰ, ਕਿ ਕਿੱਥੋਂ ਆ ਹੁਣ ਆਏ ਸੀ ਕਹਿੰਦੇ police ਵਾਲੇ ਤੇ ਮਿੰਟੋ ਮਿੰਟ ਚਲ ਗਏ, ਕਿਉਂ ਨਹੀਂ ਕਾਰਵਾਈ ਕਰਦੇ? ਕਿਆ ਅੱਜ ਹਿੰਦੁਸਤਾਨ ਦੀ ਨੰਬਰ 1 police ਹੈ ਪੰਜਾਬ police, ਜੇ ਉਹ ਅੱਜ ਚਾਹੇ, ਉਹ ਕਹਿੰਦੀ ਵੀ ਸਾਨੂੰ ਤਾਂ ਅਮਰੀਕਾ 'ਚ ਬੰਦਾ ਵੀ ਬੈਠਾ ਦਿਖਦਾ ਕਿੱਥੇ, ਤੇ ਇੱਥੇ ਬੈਨ ਕਰਦਾ ਨਹੀਂ ਦਿਖਦਾ। ਉਹ ਰਡਾਰ ਜਦੋਂ ਸਾਡੀ ਪਰਾਲੀ ਸਾੜਦੇ, ਉਹ ਰਡਾਰ ਦੱਸਦੇ ਵੀ ਰਾਜ ਸਿੰਘ ਦਾ ਲੱਗੀ ਪਰਾਲੀ, ਉਹ ਦੱਸ ਸਕਦੀ ਤੇ ਮਾਈਨਿੰਗ ਕਿਉਂ ਦੱਸਦੀ ਬਾਈ? ਉਹਨੂੰ 1 ਕਰੋੜ ਰੁਪਏ ਜੁਰਮਾਨਾ ਪਾ ਸਕਦੀ, ਇਹ ਕਿਉਂ ਨੀ ਦਿਖਦੀ ਬਾਈ? ਸਾਡਾ ਪੁਲ ਇੱਕ ਟੁੱਟ ਗਿਆ, ਦੂਆ ਟੁੱਟਣ ਦੀ ਕਗਾਰ ਤੇ ਆ, ਆਹ ਰਸਤਾ ਇਹ ਟੁੱਟ ਗਿਆ। ਯਾਰ, ਹੱਥ ਜੋੜ ਕੇ ਬੇਨਤੀ ਆ ਮੇਰੇ ਵੀਰੋ, ਕੁਛ ਨਹੀਂ ਲੈਣਾ, ਹੋ ਜਾਣਾ। ਮੈਂ ਕਹਿੰਦਾ ਕਸਮੀ ਗੱਲ ਆ, ਕੋਈ ਨਹੀਂ, 5 ਸਾਲ, 10 ਸਾਲ, 20 ਸਾਲ ਰਾਜ ਕਰ ਲਓ। ਉਹ ਬਾਦਲ ਸਾਹਿਬ ਰਾਜ ਕਰ ਗਿਆ, ਲਾਂਦਾ ਜਾਂਦਾ ਜਾਂਦਾ ਹਰ ਕੇ ਗਿਆ, ਪੰਜਾਬ ਵਾਸਤੇ ਬੜਾ ਖੜਦਾ ਕੋਈ ਐਵੇਂ ਫਲਾਨਾ ਕਰਦਾ, ਢਿਮਕੜਾ ਕਰਦਾ। ਲੋਕ ਬੜੀ ਵੱਡੀ ਚੀਜ਼ ਹੈ, ਇਹ ਆ ਜਾਣਾ, ਇੱਥੇ ਹੀ ਆਣਾ ਗਰਾਊਂਡ ਤੇ।
ਮੈਂ ਇਹ ਗੱਲ ਤੁਹਾਨੂੰ ਕਹਿਣਾ ਵੀ ਜੇ ਉਹ ਬੰਦੇ ਕਹਿੰਦੇ ਆ ਵੀ ਤੈਨੂੰ ਮਾਰਨਾ ਹੈ, ਆਪਾਂ ਆਪੇ ਹੀ ਆ ਜਾਣਾ ਇੱਥੇ। ਅਸੀਂ ਕੋਈ ਹਥਿਆਰ ਨਹੀਂ ਲਿਆਂਦੇ, ਕੋਈ ਡੰਡਾ ਨਹੀਂ ਲਿਆਂਦੇ, ਸਾਨੂੰ ਇੱਥੇ ਮਾਰ ਦਿਓ, ਆਪਣੀ ਮਾਈਨਿੰਗ ਕਰੋ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।